ਚਲੋ ਥਾਣੇ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਮਾਰ ਮਾਰ।
ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਮਾਨਯੋਗ ਡੀਐਸਪੀ ਸਾਹਿਬ ਭਿੱਖੀਵਿੰਡ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਵਹੀਕਲਸ ਨੇ ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਉਪਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ ਉਹ ਇੱਥੋਂ ਸ਼ਾਮੀ ਤੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ, ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ। ਤੇ ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਅੱਜ ਨਾਕਾਬੰਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ ਬੁਲਟ ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਜੋ ਕਿ ਇਹ ਮੋਟਰਸਾਈਕਲ ਜਿਹੜੇ ਨੇ ਜੇ ਪਟਾਕੇ ਮਾਰਦੇ ਨੇ, ਉਹਨਾਂ ਦੇ proper as per traffic rules ਉਹਨਾਂ ਦੇ ਚਲਾਨ ਕੀਤੇ ਜਾਣ। ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤਾ ਹੈ। ਸੈਕੰਡਲੀ ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਚੈੱਕ ਕਰ ਰਹੇ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ। ਕਾਫੀ ਮੋਟਰਸਾਈਕਲ ਭਿੱਖੀਵਿੰਡ ਦੇ ਮੇਰੇ ਵੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਨੇ, ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟ ਜਿਨ੍ਹਾਂ ਨੇ ਨਹੀਂ ਆਪਣੇ ਵਹੀਕਲਸ ਨੂੰ ਲਾਈਆਂ ਹੋਈਆਂ, ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ।